Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੰਮ੍ਰਿ*ਤਪਾਲ ਸਿੰਘ ਦੇ ਸਾਥੀ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਅੰਮ੍ਰਿ*ਤਪਾਲ ਸਿੰਘ ਦੇ ਸਾਥੀ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਬਰਨਾਲਾ ਤੋਂ ਜ਼ਿਮਨੀ ਚੋਣ ਲੜਨਗੇ ਅੰਮ੍ਰਿ*ਤਪਾਲ ਸਿੰਘ ਦੇ ਸਾਥੀ। ਹਾਲਾਂਕਿ ਜੋ ਅੰਮ੍ਰਿ*ਤਪਾਲ ਸਿੰਘ ਦੇ ਸਾਥੀ ਨੇ, ਉਹ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਹਾਲਾਂਕਿ ਅੰਮ੍ਰਿ*ਤਪਾਲ ਸਿੰਘ ਵੱਲੋਂ ਵੀ ਖਡੂਰ ਸਾਹਿਬ ਦੀ ਸੀਟ ਤੋਂ ਚੋਣ ਲੜੀ ਜਾਂਦੀ ਹੈ ਔਰ ਵੱਡੀ ਜਿੱਤ ਹਾਸਲ ਕੀਤੀ ਜਾਂਦੀ ਹੈ, ਔਰ ਇਸ ਜਿੱਤ ਮਗਰੋਂ ਅੰਮ੍ਰਿ*ਤਪਾਲ ਸਿੰਘ ਦੇ ਸਾਥੀ ਵੱਲੋਂ ਹੁਣ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਸੋਸ਼ਲ ਮੀਡੀਆ ਤੇ ਇੱਕ ਤਸਵੀਰ, ਇੱਕ ਪੋਸਟ ਸੋਸ਼ਲ ਮੀਡੀਆ ਤੇ ਕਾਫੀ ਜੰਮ ਕੇ ਵਾਇਰਲ ਹੋ ਰਹੀ ਹੈ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਅੰਮ੍ਰਿ*ਤਪਾਲ ਸਿੰਘ ਦੇ ਕਿਹੜੇ ਸਾਥੀ ਵੱਲੋਂ ਇਹ ਚੋਣ ਲੜੀ ਜਾਣੀ ਹੈ। ਤਾਂ ਅੰਮ੍ਰਿ*ਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਰੌਕੇ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਇੱਕ ਪੋਸਟ ਜੰਮ ਕੇ ਵਾਇਰਲ ਹੋ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਬਰਨਾਲਾ ਤੋਂ ਜ਼ਿਮਨੀ ਚੋਣ ਲੜਨਗੇ ਅੰਮ੍ਰਿ*ਤਪਾਲ ਸਿੰਘ ਦੇ ਸਾਥੀ। ਹਾਲਾਂਕਿ ਖਡੂਰ ਸਾਹਿਬ ਸੀਟ ਦੀ ਗੱਲ ਕਰ ਲਈਏ ਤਾਂ ਤਕਰੀਬਨ ਡੇਢ ਲੱਖ ਤੋਂ ਵੱਧ ਵੋਟਾਂ ਦੇ ਨਾਲ, ਮਾਰਜਨ ਦੇ ਨਾਲ ਅੰਮ੍ਰਿ*ਤਪਾਲ ਸਿੰਘ ਵੱਡੀ ਜਿੱਤ ਹਾਸਲ ਕਰਦੇ ਨੇ, ਔਰ ਇਸ ਜਿੱਤ ਮਗਰੋਂ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤ ਵੱਲੋਂ ਵੀ ਇਹ ਕਿਹਾ ਜਾਂਦਾ ਹੈ ਕਿ ਉਹ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਨੇ, ਪਰ ਇਸ ਦੇ ਵਿਚਾਲੇ ਹੁਣ ਅੰਮ੍ਰਿ*ਤਪਾਲ ਸਿੰਘ ਦੇ ਇੱਕ ਹੋਰ ਸਾਥੀ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਔਰ ਕੁਲਵੰਤ ਸਿੰਘ ਰੌਕੇ ਚੋਣ ਲੜ ਸਕਦੇ ਨੇ, ਬਰਨਾਲਾ ਦੀ ਜਿਮਣੀ ਚੋਣ ਲੜ ਸਕਦੇ ਨੇ, ਔਰ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਜੰਮ ਕੇ ਜਿਹੜੀ ਪੋਸਟ ਹੈ ਉਹ ਵਾਇਰਲ ਹੋ ਰਹੀ ਹੈ। ਹਾਲਾਂਕਿ ਐਨਐਸਏ ਦੇ ਤਹਿਤ ਕੁਲਵੰਤ ਸਿੰਘ ਰੌਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਜ਼ਿਮਣੀ ਚੋਣ ਲੜ ਸਕਦੇ ਨੇ, ਬਰਨਾਲਾ ਦੀ ਸੀਟ ਤੋਂ ਚੋਣ ਲੜ ਸਕਦੇ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਤਾਂ ਇਸ ਵਕਤ ਕੁਲਵੰਤ ਸਿੰਘ ਰੌਕੇ ਦੇ ਭਰਾ ਮਹਾ ਸਿੰਘ ਰੌਕੇ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਸੰਬੰਧੀ। ਮਹਾ ਸਿੰਘ ਜੀ, ਤੁਹਾਡੇ ਭਰਾ ਵੱਲੋਂ ਹੁਣ ਚੋਣ ਲੜੀ ਜਾਵੇਗੀ, ਇਸ ਸੰਬੰਧੀ ਤੁਹਾਡੇ ਵੱਲੋਂ ਹੀ ਜਿਹੜੀ ਆ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਹਾਂਜੀ, ਕੁਲਵੰਤ ਸਿੰਘ ਵੱਲੋਂ ਜੀ ਐਲਾਨ ਕੀਤਾ ਗਿਆ ਕਿ ਬਰਨਾਲਾ ਤੋਂ ਜਿਮਨੀ ਚੋਣਾਂ ਲੜਨ ਦਾ ਜੀ, ਤੇ ਪੰਜ ਸੱਤ ਦਿਨ ਤੋਂ ਮੇਰੇ ਨਾਲ ਗੱਲ ਹੋ ਰਹੀ ਸੀ ਤੇ ਕੱਲ ਉਹਨਾਂ ਨੇ ਫਾਈਨਲ ਕਰਤਾ ਜੀ।
ਜੀ, ਕਦੋਂ ਗੱਲਬਾਤ ਹੋਈ ਸੀ ਤੁਹਾਡੀ? ਕੱਲ ਗੱਲਬਾਤ ਹੋਈ ਜਾਂ ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਹੈ ਚੋਣਾਂ ਨੂੰ ਲੈ ਕੇ ਖਾਸ ਤੌਰ ਤੇ?
ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਚੋਣਾਂ ਵਾਸਤੇ ਜੀ, ਪਰ ਕੱਲ ਉਹਨਾਂ ਨੇ ਫਾਈਨਲ ਕਰ ਦਿੱਤਾ ਜੀ।
ਜੀ, ਕੱਲ ਉਹਨਾਂ ਨੇ ਫਾਈਨਲ ਕਰ ਦਿੱਤਾ।
ਹਾਂਜੀ,
ਇਹ ਉਹਨਾਂ ਦਾ ਨਿੱਜੀ ਵਿਚਾਰ ਸੀ ਜਾਂ ਤੁਹਾਡੇ ਵੱਲੋਂ ਜ਼ੋਰ ਦਿੱਤਾ ਗਿਆ? ਕਿਉਂਕਿ ਜਿੱਥੇ ਅੰਮ੍ਰਿ*ਤਪਾਲ ਸਿੰਘ ਵੱਲੋਂ ਖਡੂਰ ਸਾਹਿਬ ਦੀ ਸੀਟ ਤੋਂ ਵੱਡੀ ਜਿੱਤ ਹਾਸਲ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬਾਜੇਕੇ ਦੇ ਪੁੱਤ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੇਰੇ ਪਿਤਾ ਚੋਣ ਲੜ ਸਕਦੇ ਨੇ ਗਿੱਦੜਬਾਹਾ ਤੋਂ, ਔਰ ਹੁਣ ਤੁਹਾਡੇ ਵੱਲੋਂ ਇਹ ਪੋਸਟ ਸਾਂਝੀ ਕਰ ਦਿੱਤੀ ਗਈ।
ਉਹਨਾਂ ਦਾ ਨਿੱਜੀ ਵਿਚਾਰ ਵੀ ਸੀਗਾ ਜੀ, ਪਰਿਵਾਰ ਦਾ ਵਿਚਾਰ ਵੀ ਸੀਗਾ। ਬਾਕੀ ਅਸੀਂ ਚੋਣਾਂ ਵਾਲੇ ਪਾਸੇ ਜਾਣਾ ਨਹੀਂ ਸੀਗਾ। ਜਦੋਂ ਇਹਨਾਂ ਨੇ ਪੰਜਾਬ ਸਰਕਾਰ ਨੇ ਦੂਹਰੀ ਐਨਐਸਏ ਲਗਾ ਕੇ ਸਿੱਖਾਂ ਨਾਲ ਧੱਕਾ ਕਰਨਾ ਚਾਹਿਆ, ਯਾਨੀ ਕਿ ਦੱਸਿਆ ਵੀ ਅਸੀਂ ਸਿੱਖਾਂ ਨਾਲ ਧੱਕਾ ਕਰ ਸਕਦੇ ਹਾਂ, ਤੇ ਉਹਦੇ ਖਿਲਾਫ ਇੱਕ ਜੰਗ ਹੀ ਹੈ ਜੀ ਇਹ ਮੰਨਿਆ ਜਾਵੇ ਤਾਂ, ਕਿਉਂਕਿ ਕਦੇ ਵੀ ਅਸੀਂ ਦੇਖਿਆ ਨੀ ਗਾ ਵੀ ਦੋਹਰੀ ਐਨਐਸਏ ਲਗਾਈ ਜਾਂਦੀ ਹੈ, ਸਾਲ ਤੋਂ ਵੱਧ ਕਦੇ ਐਨਐਸਏ ਲਗਾਈ ਨਹੀਂ ਗਈ ਸੀਗੀ।
ਜੀ।
ਤੇ ਇਸ ਦੇ ਕੁਲਵੰਤ ਸਿੰਘ ਦੇ ਫਾਦਰ ਸਾਹਿਬ ਤੇ ਪਹਿਲਾਂ ਐਨਐਸਏ ਲਗਾਈ ਗਈ ਸੀਗੀ, ਉਹਨਾਂ ਨੂੰ ਵੀ ਸਾਲ ਦੇ ਅੰਦਰ ਅੰਦਰ ਪਹਿਲਾਂ ਛੱਡ ਦਿੱਤਾ ਗਿਆ ਸੀਗਾ ਜੀ।
ਤੇ ਇਹਨਾਂ ਨੇ ਦੁਬਾਰਾ ਐਨਐਸਏ ਲਗਾ ਕੇ ਵੀ ਸਾਬਤ ਕਰ ਦਿੱਤਾ ਵੀ ਤੁਸੀਂ ਗੁਲਾਮ ਹੋ ਜੀ।
ਜੀ, ਤੁਹਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਹੋਣੀ ਫੋਨ ਤੇ, ਮਕਸਦ ਕੀ ਹੈ ਚੋਣ ਲੜਨ ਦਾ?
ਮਕਸਦ ਇਹ ਹੈ ਜੀ, ਧੱਕੇ ਖਿਲਾਫ ਜੰਗ ਹੈ ਜੀ ਇੱਕ, ਜਿਹੜਾ ਪੰਜਾਬ ਸਰਕਾਰ ਸਿੱਖਾਂ ਨਾਲ ਧੱਕਾ ਕਰ ਰਹੀ ਹੈ ਜੀ। ਕਿਉਂਕਿ ਕੁਲਵੰਤ ਸਿੰਘ ਬਾਰੇ ਜਿਹੜੇ ਏਰੀਏ ਦੇ ਸਾਰੇ ਇਲਾਕੇ ਦੇ ਲੋਕ ਜਾਣਦੇ ਵੀ ਕੁਲਵੰਤ ਸਿੰਘ ਕਿਸ ਤਰ੍ਹਾਂ ਦਾ ਇਨਸਾਨ ਆ। ਉਹ ਨਾਰਮਲੀ ਬਿਜਲੀ ਮਹਿਕਮੇ ਦੇ ਆਪਦੀ ਜੌਬ ਕਰਦੇ ਸੀਗੇ ਜੀ, ਡੇਲੀ ਅਪ ਡਾਊਨ ਕਰਦੇ ਸੀਗੇ। ਜਿਹੜੇ ਇਦਾਂ ਘਰਾਂ ਚੋਂ ਚੱਕ ਚੱਕ ਨਜਾਇਜ਼ ਐਨ ਐਸ ਏ ਵਰਗੇ ਕਾਲੇ ਕਾਨੂੰਨ ਲਾ ਕੇ ਜੇਲ੍ਹਾਂ ਵਿੱਚ ਬੰਦ ਕਰਦੇ ਨੇ, ਕਾਲੇ ਪਾਣੀ ਦੀਆਂ ਜੇਲ੍ਹਾਂ ਵਿੱਚ ਸੁੱਟਦੇ ਨੇ ਜੀ। ਇਹ ਤਾਂ ਸਿੱਖਾਂ ਨੂੰ ਸਮਝਣਾ ਚਾਹੀਦਾ ਜੀ, ਨਜਾਇਜ਼ ਧੱਕਾ ਵੀ ਕਿਉਂ ਸਰਕਾਰ ਕਿਉਂ ਕਰ ਰਹੀ ਹੈ ਇਸ ਤਰ੍ਹਾਂ।
ਤੁਸੀਂ ਬਰਨਾਲਾ ਦੀ ਸੀਟ ਤੋਂ ਜਿਹੜਾ ਹੈ ਇਹਨਾਂ ਨੂੰ ਚੋਣ ਲੜਾਓਗੇ ਆਪਣੇ ਭਰਾ ਨੂੰ, ਹਾਲਾਂਕਿ ਗਿੱਦੜਬਾਹਾ ਤੋਂ ਪ੍ਰਧਾਨ ਮੰਤਰੀ ਬਾਜੇ ਕਾ ਬਾਜੇਕੇ ਦਾ ਜ਼ਿਕਰ ਹੋ ਰਿਹਾ ਹੈ ਔਰ ਚੱਬੇਵਾਲ ਸੀਟ ਵੀ ਹੈਗੀ ਹੈ, ਡੇਰਾ ਬਾਬਾ ਨਾਨਕ ਦੀ ਵੀ ਸੀਟ ਹੈਗੀ ਹੈ, ਇੱਥੇ ਵੀ ਜਿਮਨੀ ਚੋਣਾਂ ਹੋਣੀਆਂ ਨੇ। ਕਿ ਇਸ ਸੀਟਾਂ ਤੇ ਵੀ ਅੰਮ੍ਰਿ*ਤਪਾਲ ਸਿੰਘ ਹੋਰਾਂ ਵੱਲੋਂ ਜਿਹੜੀ ਉਹਨਾਂ ਦੇ ਸਾਥੀ ਨੇ ਉਹ ਚੋਣ ਲੜ ਸਕਦੇ ਨੇ?
ਹਾਂਜੀ ਹਾਂਜੀ ਜ਼ਰੂਰ, ਇੱਕ ਦੋ ਦਿਨ ਦੇ ਵਿੱਚ ਉਹ ਵੀ ਸੀਟਾਂ ਅਨਾਉਂਸ ਕੀਤੀਆਂ ਜਾਣਗੀਆਂ ਤੇ ਫਿਲਹਾਲ ਤੇ ਦੋ ਸੀਟਾਂ ਫਾਈਨਲ ਤਾਂ ਹੈਗੀਆਂ ਜੀ ਆਪਣਾ।
ਜੀ। ਇਸ ਸੰਬੰਧੀ ਗੱਲਬਾਤ ਹੁੰਦੀ ਹੈ ਤੁਹਾਡੀ ਬਾਕੀ ਸੀਟਾਂ ਨੂੰ ਲੈ ਕੇ?
ਹਾਂਜੀ, ਨਹੀਂ, ਮੇਰੇ ਫਿਲਹਾਲ ਕੁਲਵੰਤ ਸਿੰਘ ਨਾਲ ਇਸ ਮਸਲੇ ਤੇ ਗੱਲਬਾਤ ਹੋਈ ਸੀਗੀ। ਦੂਸਰੀਆਂ ਸੀਟਾਂ ਤੇ ਉਹ ਉਹਨਾਂ ਵੱਲੋਂ ਫੈਸਲਾ ਸੀਗਾ ਵੀ ਹੋ ਸਕਦਾ ਵੀ ਆਪਾਂ ਥੋੜੇ ਦਿਨ ਤੱਕ ਐਲਾਨ ਕਰ ਦੇਣਗੇ।
ਜੀ, ਸ਼ੁਕਰੀਆ।
ਹਾਂਜੀ, ਠੀਕ ਹੈ।
ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅੰਮ੍ਰਿ*ਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਰੌਕੇ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਔਰ ਇਸ ਸੰਬੰਧੀ ਪੁਸ਼ਟੀ ਜਿਹੜੀ ਕੀਤੀ ਗਈ ਹੈ ਉਹਨਾਂ ਦੇ ਭਰਾ ਮਹਾ ਸਿੰਘ ਵੱਲੋਂ ਕੀਤੀ ਗਈ ਹੈ ਔਰ ਫੋਨ ਲਾਈਨ ਤੇ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਖੁਦ ਦਾ ਨਿੱਜੀ ਨਿੱਜੀ ਵਿਚਾਰ ਹੈ, ਕਿਉਂਕਿ ਇਸ ਵਕਤ ਉਹ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਨੇ ਕਿਹਾ ਉਹਨਾਂ ਦੇ ਨਾਲ ਜਦੋਂ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ, ਜਦੋਂ ਉਹਨਾਂ ਨਾਲ ਰਾਬਤਾ ਕਾਇਮ ਹੁੰਦਾ ਹੈ, ਤਾਂ ਉਸ ਸੰਬੰਧੀ ਉਹਨਾਂ ਨੇ ਇਹ ਇਹ ਗੱਲਬਾਤ ਕੀਤੀ ਸੀ ਕਿ ਉਹ ਜਿਮਨੀ ਚੋਣ ਲੜਨਗੇ, ਬਰਨਾਲਾ ਤੋਂ ਜਿਮਨੀ ਚੋਣ ਲੜਨਗੇ ਔਰ ਕੁਲਵੰਤ ਸਿੰਘ ਰੌਕੇ ਜਿਹੜਾ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿ ਕੇ ਇਹ ਚੋਣ ਲੜਨਗੇ। ਹਾਲਾਂਕਿ ਉਹਨਾਂ ਦੇ ਭਰਾ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਹਾਲਾਂਕਿ ਇਸ ਧੱਕੇ ਨੂੰ ਲੈ ਕੇ ਕਹਿੰਦੇ ਅਸੀਂ ਲੜਾਈ ਲੜ ਰਹੇ ਹਾਂ ਔਰ ਲੜਦੇ ਰਹਾਂਗੇ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਅੰਮ੍ਰਿ*ਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਰੌਕੇ ਜ਼ਿਮਨੀ ਚੋਣ ਲੜਨਗੇ। ਹਾਲਾਂਕਿ ਇਸ ਸੰਬੰਧੀ ਉਹਨਾਂ ਦੇ ਭਰਾ ਮਹਾ ਸਿੰਘ ਵੱਲੋਂ ਹੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਗੱਲ ਤੇ ਦਾਅਵਾ ਕੀਤਾ।